ਜੀ, ਸਤਿ ਸ਼੍ਰੀ ਅਕਾਲ ਜੀ। Phulkari Punjab di channel ਤੇ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ thank you ਜਿਹੜੇ ਇਹ ਸੂਟ ਦੇ ਡਿਜ਼ਾਈਨ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਤੁਸੀਂ, ਤੇ ਇਹਦੀ ਆਪਾਂ ਇੱਕ ਫੁੱਲ ਵੀਡੀਓ ਵੀ ਲੈ ਕੇ ਆਵਾਂਗੇ ਪੂਰੇ ਡਿਜ਼ਾਈਨ ਦੀ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਵਿੱਚ ਆਪਾਂ ਜਿਹੜੀਆਂ ਸ਼ਰਟ ਦੇ ਵਿੱਚ ਆਪਾਂ ਬੂਟੀਆਂ ਬਣਾਉਣੀਆਂ ਨੇ, ਉਹ ਆਪਾਂ ਕਿਸ ਤਰੀਕੇ ਨਾਲ ਬਣਾਵਾਂਗੇ ਤੇ ਉਹਦੀ ਮਾਰਕਿੰਗ ਆਪਾਂ ਕਿੱਦਾਂ ਕਰਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਇੱਕ ਨਾ ਤੁਸੀਂ ਪਲੀਜ਼ ਬਿਨਾਂ ਸਕਿੱਪ ਕਰੇ ਸਾਰੀ ਵੀਡੀਓ ਦੇਖਿਆ ਕਰੋ, ਹਨਾ। ਸਾਡਾ ਮਤਲਬ ਫਾਇਦਾ ਵੀ ਹੋਵੇ ਨਾ ਕਿ ਅਸੀਂ ਇੰਨਾ ਟਾਈਮ ਵੇਸਟ ਵੀ ਕਰ ਰਹੇ ਹਾਂ ਪੂਰੀ ਡਿਟੇਲ 'ਚ ਸਮਝਾਉਣ 'ਚ, ਦੱਸਣ ਨੂੰ ਤਾਂ ਅਸੀਂ ਤੁਹਾਨੂੰ ਸਿਰਫ ਕੰਮ ਕਰਦੇ ਹੋਏ ਵੀ ਦਿਖਾ ਸਕਦੇ ਹਾਂ ਵੀਡੀਓ। ਸਾਨੂੰ ਐ ਵੀ ਤੁਹਾਨੂੰ ਕੱਲਾ ਕੱਲਾ ਹਨਾ ਸਟੈਪ ਸਮਝ ਆਵੇ ਵੀ ਆਪਾਂ ਕਿੱਥੇ ਕਿੱਦਾਂ ਮਾਰਕਿੰਗ ਕਰੀ ਆ। ਸੋ ਇਸ ਕਰਕੇ ਨਾਲੇ ਤੁਹਾਨੂੰ ਕੱਲੀ ਕੱਲੀ ਬਰੀਕੀ ਸਮਝ ਆਉਣੀ ਵੀ ਚਾਹੀਦੀ ਹੈ ਕੰਮ ਦੀ, ਹਨਾ। ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿੱਪ ਕਰੇ ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ, ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਆ ਕਰੋ ਤੇ ਦੇਖਿਆ ਕਰੋ, ਹਨਾ। ਫਿਰ ਫਾਇਦਾ ਵੀ ਤਾਂ ਹੀ ਹੈ ਨਾ ਵੀ ਇੰਨੀ ਲੈਂਥੀ ਵੀਡੀਓ ਬਣਾਉਣ ਦਾ ਕਿ ਤੁਹਾਨੂੰ ਸਮਝ ਵੀ ਆਉਣਾ ਚਾਹੀਦਾ ਹੈ। ਨਹੀਂ ਬਣਾਉਣ ਨੂੰ ਤਾਂ ਅਸੀਂ ਸਿੰਪਲ ਬਣਾ ਦਿਆ ਕਰਾਂਗੇ ਜਸਟ ਡਿਜ਼ਾਈਨ ਬਣਾਉਂਦਿਆਂ ਦੀ, ਉਹਦਾ ਫਾਇਦਾ ਕੋਈ ਨਹੀਂ ਹੈਗਾ ਜੇ ਤੁਹਾਨੂੰ ਚੀਜ਼ ਦੀ ਸਮਝ ਹੀ ਨਹੀਂ ਆਊਗੀ। ਚਲੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਦੇ ਵਿੱਚ ਬੂਟੀਆਂ ਕਿੱਦਾਂ ਬਣਾਉਣੀਆਂ ਨੇ। ਸਭ ਤੋਂ ਪਹਿਲਾਂ ਆਪਾਂ ਜਿੱਥੋਂ ਵਰਕ ਜਿੱਥੋਂ ਆਪਾਂ ਨੀਚੋਂ ਵਰਕ ਕੀਤਾ, ਲਾਸਟ ਵਾਲਾ ਸਟੈਪ ਆ ਜਿਹੜਾ, ਦੇਖੋ ਹੁਣ ਆਪਾਂ ਇਹਦੇ ਵਿੱਚ ਬੂਟੀਆਂ ਲਗਾਵਾਂ, ਬੂਟੀਆਂ ਦੀ ਮਾਰਕਿੰਗ ਕਰਾਂਗੇ, ਉਹ ਕਿੱਦਾਂ ਕਰਨੀ ਹੈ। ਇਹ ਆਪਾਂ ਨੀਚੋਂ ਤਾਂ ਆਪਾਂ ਪੰਜ ਕੁ ਇੰਚ ਤੇ ਲੈ ਲਾਂਗੇ, ਇੱਥੋਂ ਆਪਾਂ ਜਸਟ ਐਸਟੀਮੇਟ ਜੇ ਨਾਲੇ ਬਣਾ ਲਾਂਗੇ ਵੀ ਕਿੰਨੀ ਕਿੰਨੀ ਕੁ ਛਿੱਦ ਤੇ ਬੂਟੀ ਸੋਹਣੀ ਲੱਗੂਗੀ। ਜਿੱਦਾਂ ਆਪਾਂ ਲੈ ਰਹੇ ਹਾਂ, ਇਹ ਛੇ ਛੇ ਇੰਚ ਤੇ ਬੂਟੀ ਪਾ ਰਹੇ ਹਾਂ ਇਹਦੇ ਵਿੱਚ, ਇਸ ਤਰੀਕੇ ਨਾਲ ਐਦਾਂ। ਫਿਰ ਹੁਣ ਆਪਾਂ ਉੱਪਰ ਕੀ ਕਰਨਾ, ਨੀਚ ਨਿਚਲੇ ਪੱਲੇ ਦੇ ਆਪਣੀਆਂ ਚਾਰ ਬੂਟੀਆਂ ਆ ਗਈਆਂ। ਹੁਣ ਆਪਾਂ ਉੱਪਰ ਨੂੰ ਕੀ ਕਰਨਾ, ਉੱਪਰ ਨੂੰ ਫੇਰ ਆਪਾਂ ਪੰਜ ਇੰਚ ਤੇ ਬੂਟੀ ਪਾਵਾਂਗੇ। ਜਿਹੜੀਆਂ ਆਪਣੀਆਂ ਦੋ ਬੂਟੀਆਂ ਨੇ ਨਿਚਲੀਆਂ, ਉਹਦੇ ਆਪਾਂ ਸੈਂਟਰ ਦੇ ਵਿੱਚ ਬੂਟੀ ਬਣਾ ਲਾਂਗੇ। ਨੀਚੋਂ ਵੀ ਆਪਾਂ ਪੰਜ ਇੰਚ ਹੀ ਲੈਣਾ ਆ ਇਸ ਤਰੀਕੇ ਨਾਲ, ਠੀਕ ਹੈ। ਹੁਣ ਆਪਾਂ ਕੀ ਕਰਨਾ ਆ, ਜਿਹੜੀਆਂ ਆਪਾਂ ਤਿੰਨ ਬਣਾਈਆਂ ਨੇ ਇਹਨਾਂ ਦੇ ਸੈਂਟਰ ਦੇ ਵਿੱਚ ਫੇਰ ਐਦਾਂ ਆਪਾਂ ਦੋ ਬੂਟੀਆਂ ਬਣਾ ਲੈਣੀਆਂ ਨੇ, ਤੇ ਨੈਕਸਟ ਬੂਟੀ ਜਿਹੜੀ ਬਣਾਉਣੀ ਆਪਾਂ ਨੇ ਉਹਨੂੰ ਫੇਰ ਆਪਾਂ ਛੇ ਇੰਚ ਤੇ ਬਣਾ ਦਾਂਗੇ ਇੱਧਰਲੇ ਇਹਦੇ ਆਲੇ ਦੁਆਲੇ। ਦੇਖੋ ਹੁਣ ਐਦਾਂ ਹੀ ਆਪਾਂ ਫੇਰ ਉੱਪਰ ਨੂੰ ਪੰਜ ਇੰਚ ਤੇ ਲਾ ਦਾਂਗੇ ਇਸ ਤਰੀਕੇ ਨਾਲ। ਐਦਾਂ ਜਿਹੜੇ ਫਿਰ ਉੱਪਰ ਲਗਾਉਣੀਆਂ ਨੇ, ਜਿਹੜੀਆਂ ਆਪਾਂ ਤਿੰਨ ਬੂਟੀਆਂ ਲਗਾਈਆਂ ਨੇ, ਇਹਦੇ ਸੈਂਟਰ ਦੇ ਵਿੱਚ ਪਾ ਦਾਂਗੇ ਆਪਾਂ ਦੋ ਬੂਟੀਆਂ। ਇੱਕ ਇੱਕ ਬੂਟੀ ਆਪਣੀ ਆਜੂਗੀ ਪੰਜ ਪੰਜ ਇੰਚ ਉੱਪਰ ਬਿਲਕੁਲ ਨੈਕ ਦੇ ਕੋਲ। ਇਹਦਾ ਨੈਕ ਬਣਾਵਾਂਗੇ ਜਿਹੜਾ ਆਪਾਂ ਉਹ ਵੀ ਸ਼ੇਪ ਬਣਾਵਾਂਗੇ ਇਸ ਤਰੀਕੇ ਨਾਲ। ਚਲੋ ਹੁਣ ਤੁਹਾਨੂੰ ਮੈਂ ਬੂਟੀ ਬਣਾਉਣੀ ਦੱਸਦੀ ਹਾਂ ਤੇ ਵੀਡੀਓ ਨਾਲ ਬਣੇ ਰਹੋ, ਫਿਰ ਮੈਂ ਤੁਹਾਨੂੰ ਇਹਦਾ ਨੈਕ ਵੀ ਬਣਾਉਣਾ ਦੱਸੂੰਗੀ ਆਪਾਂ ਨੈਕ ਤੇ ਕਿਸ ਤਰੀਕੇ ਨਾਲ ਡਿਜ਼ਾਈਨ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੂਟੀ ਬਣਾਉਣੀ ਦੱਸਦੀ ਹਾਂ।
ਹਾਂਜੀ, ਦੇਖੋ, ਮੈਂ ਹੁਣ ਤੁਹਾਨੂੰ ਵੀਡੀਓ ਮਤਲਬ ਬੂਟੀ ਬਣਾਉਣੀ ਸਿਖਾਉਣੀ ਆ ਵੀ ਇਹ ਆਪਾਂ ਜਿਹੜੀ ਇਹ ਬੂਟੀ ਬਣਾਵਾਂਗੇ ਆਪਾਂ, ਇਹ ਬਣਾਵਾਂਗੇ ਆਪਾਂ ਡਬਲ ਥ੍ਰੈਡ ਨਾਲ। ਇਹ ਸਟੈਪ ਬਾਏ ਸਟੈਪ ਸਮਝੋ ਆਪਾਂ ਇਹਦੇ ਵਿੱਚ ਬੂਟੀਆਂ ਦੇ ਵਿੱਚ ਕਲਰ ਕਿੱਦਾਂ ਪਾਉਣੇ ਨੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਡਬਲ ਥ੍ਰੈਡ ਲੈ ਲੈਣਾ ਆ। ਸਭ ਤੋਂ ਪਹਿਲਾਂ ਆਪਾਂ ਅੱਧੇ ਸੈਂਟੀਮੀਟਰ ਦੀ ਇਹਦੇ ਵਿੱਚ ਡੰਡੀ, ਇਹਨੂੰ ਡੰਡੀ ਲਗਾਵਾਂਗੇ ਬੂਟੀ ਨੂੰ। ਪਲੀਜ਼ ਵੀਡੀਓ ਬਿਨਾਂ ਸਕਿੱਪ ਕਰੇ ਦੇਖਿਆ ਕਰੋ। ਜੇ ਸਾਨੂੰ ਐਦਾਂ ਹੀ ਸਾਡੀਆਂ ਵੀਡੀਓ ਤੋਂ ਸਾਨੂੰ ਵਧੀਆ ਰਿਸਪਾਂਸ ਮਿਲਦਾ ਰਿਹਾ ਤਾਂ ਤੁਹਾਨੂੰ ਹੋਰ ਵੀ ਬਹੁਤ ਤਰ੍ਹਾਂ ਦੇ ਡਿਜ਼ਾਈਨ ਬਣਾਉਣੇ ਸਿਖਾਵਾਂਗੇ ਆਪਾਂ ਸੂਟਾਂ ਤੇ, ਕਿਵੇਂ ਆਪਾਂ ਪੁਰਾਣੇ ਬਾਗਾਂ ਤੇ ਫੁਲਕਾਰੀਆਂ ਨੂੰ ਸੂਟਾਂ ਦੇ ਨਿਊ ਲੁੱਕ ਦੇ ਕੇ ਸੂਟ ਰੈਡੀ ਕਰ ਸਕਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਐਦਾਂ ਡੰਡੀ ਲਾ ਕੇ ਉੱਪਰ ਟਾਂਕਾ ਚੱਕ ਲਾਂਗੇ। ਫਿਰ ਇਹ ਜਿਹੜੀ ਆਹ ਉੱਪਰੋਂ ਟਾਂਕਾ ਚੱਕਿਆ, ਬਿਲਕੁਲ ਇਹ ਤੋਂ ਥੋੜ੍ਹਾ ਜਿਹਾ ਡਾਊਨ ਨੀਚੋਂ ਚੱਕਾਂਗੇ। ਜਿਹੜਾ ਨੀਚੋਂ ਚੱਕਣਾ ਆ ਉਹ ਆਪਾਂ ਇੱਕ ਥਾਂ ਹੀ ਚੱਕਦੇ ਜਾਵਾਂਗੇ ਇਸ ਤਰੀਕੇ ਨਾਲ। ਦੇਖੋ, ਇਹ ਆਪਾਂ ਚਾਰ ਜੋਟੇ ਪਾਤੇ ਇਹਦੇ ਵਿੱਚ। ਹੁਣ ਆਪਾਂ ਇਹਨੂੰ ਸੂਈ ਨੂੰ ਐਦਾਂ ਹੀ ਇੱਥੋਂ ਦੀ ਕੱਢ ਕੇ ਇੱਧਰਲੀ ਸਾਈਡ ਕੱਢ ਲਾਂਗੇ ਐਦਾਂ। ਦੇਖੋ, ਹੁਣ ਫਿਰ ਇੱਧਰ ਵੀ ਆਪਾਂ ਜਿੰਨੇ ਆਪਾਂ ਉੱਧਰ ਜੋਟੇ ਪਾਏ ਨੇ ਚਾਰ, ਇੱਧਰ ਵੀ ਆਪਾਂ ਚਾਰ ਹੀ ਜੋਟੇ ਬਣਾ ਦਾਂਗੇ ਇਸ ਤਰੀਕੇ ਨਾਲ। ਦੇਖੋ, ਇਹ ਆਪਣੇ ਐਦਾਂ ਬੂਟੀ ਬਣ ਗਈ। ਹੁਣ ਇਹ ਬੂਟੀ ਨੂੰ ਆਪਾਂ ਕੀ ਕਰਾਂਗੇ, ਡੰਡੀ ਲਾ ਦਾਂਗੇ ਇੱਥੋਂ ਸੂਈ ਕੱਢ ਕੇ, ਠੀਕ ਹੈ। ਇੱਧਰੋਂ ਇੱਧਰਲੀ ਸਾਈਡ ਤੋਂ ਸੂਈ ਉੱਪਰ ਨੂੰ ਕੱਢ ਕੇ ਐਦਾਂ ਇਸ ਤਰੀਕੇ ਨਾਲ ਐਦਾਂ ਆਪਾਂ ਇਹਨੂੰ ਡੰਡੀ ਲਗਾ ਦਾਂਗੇ। ਨੀਚੇ ਆਪਾਂ ਗੱਠ ਦੇ ਦਾਂਗੇ ਇਹਨੂੰ। ਹਾਂਜੀ, ਦੇਖੋ, ਆਹ ਆਪਣੀ ਐਦਾਂ ਨੀਚੇ ਆਪਾਂ ਬੂਟੀ ਬਣਾਤੀ। ਹੁਣ ਜਿਹੜੀ ਆਪਣੀ ਪਿੰਕ ਲਾਈਨ ਵਾਲੀ ਆ, ਇਹਦੇ ਵਿੱਚ ਆਪਾਂ ਪਿੰਕ ਬੂਟੀ ਹੀ ਪਾਵਾਂਗੇ, ਠੀਕ ਹੈ। ਇਹ ਲਾਈਨ ਦੇ ਵਿੱਚ ਆਪਾਂ ਪਿੰਕ ਬੂਟੀ ਬਣਾਵਾਂਗੇ। ਤੇ ਹੁਣ ਆਪਾਂ ਕੀ ਕਰਨਾ ਆ, ਨੈਕਸਟ ਲਾਈਨ ਦੇ ਵਿੱਚ ਆਪਾਂ ਵਾਈਟ ਬੂਟੀ ਬਣਾਵਾਂਗੇ। ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸ ਦਿੰਨੀ ਆ ਕਿ ਆਪਾਂ ਕਿੱਦਾਂ ਬਣਾਈ ਹੈ। ਐਦਾਂ ਡੰਡੀ ਲੈ ਕੇ ਇਸ ਤਰੀਕੇ ਨਾਲ ਬਿਲਕੁਲ ਇਹਦੀ ਜੜ ਚੋਂ ਆਪਾਂ ਚੱਕਾਂਗੇ।
ਜੇ ਤੁਸੀਂ ਇਹਦੇ ਪੂਰੀ ਮਤਲਬ ਸੂਟ ਦੀ ਪੂਰੀ ਡਿਟੇਲ ਚਾਹੁੰਦੇ ਹੋ ਕਿ ਆਪਾਂ ਜਾਲੀ ਕੁੰਡੀ ਕਿੱਦਾਂ ਬਣਾਈ ਹੈ, ਤਾਂ ਆਪਾਂ ਜਾਲੀ ਤੇ ਕੁੰਡੀ ਦੀ ਵੀਡੀਓ ਵੀ ਆਪਣੇ ਚੈਨਲ ਆਪਣੇ ਚੈਨਲ ਦੇ ਉੱਤੇ ਪਾਈ ਹੋਈ ਆ। ਤੁਸੀਂ ਉੱਥੋਂ ਦੇਖ ਕੇ ਜਾਲੀ ਬਣਾਉਣੀ ਵੀ ਸਿੱਖ ਸਕਦੇ ਹੋ ਤੇ ਕੁੰਡੀ ਕਿਸ ਤਰ੍ਹਾਂ ਪੈਂਦੀ ਆ ਉਹ ਵੀ ਤੁਸੀਂ ਸਿੱਖ ਸਕਦੇ ਹੋ। ਆਪਣੇ ਚੈਨਲ ਤੇ ਸਾਰੇ ਸਟੈਪ ਆਪਾਂ ਇਹਦੇ ਪਾਏ ਹੋਏ ਨੇ। ਜਿਹੜੇ ਇਹ ਆਪਣਾ ਇਹ ਸੂਟ ਹੈ, ਇਹਦੇ ਚਾਰ ਪੰਜ ਪਾਰਟ ਨੇ ਇਹ ਸੂਟ ਦੇ, ਤਾਂ ਤੁਸੀਂ ਸਾਰੇ ਪਾਰਟ ਇਹਦੇ ਦੇਖ ਕੇ ਸਮਝ ਕੇ ਪੂਰਾ ਸੂਟ ਆਪਣਾ ਰੈਡੀ ਕਰ ਸਕਦੇ ਹੋ। ਦੇਖੋ, ਆਪਣੀ ਹੁਣ ਇੱਥੇ ਵੀ ਬੂਟੀ ਬਣ ਗਈ ਆ। ਹੁਣ ਆਪਾਂ ਕੀ ਕਰਾਂਗੇ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਮਤਲਬ ਜਿੰਨੀਆਂ ਵੀ ਲਾਈਨਾਂ ਇਹਦੇ ਵਿੱਚ ਬਣੀਆਂ ਨੇ, ਇੱਕ ਇੱਕ ਕਲਰ ਦੇ ਆਪਾਂ ਸਾਰੀਆਂ ਲਾਈਨਾਂ ਦੇ ਦਾਂਗੇ। ਫਿਰ ਉਸ ਤੋਂ ਬਾਅਦ ਆਪਣੇ ਫੇਰ ਕਲਰ ਰਿਪੀਟ ਹੋ ਜਾਣਗੇ। ਹੁਣ ਆਪਾਂ ਨਾ, ਹਾਂਜੀ, ਦੇਖੋ ਆਪਣੀ ਬੂਟੀਆਂ ਤਾਂ ਐਦਾਂ ਬਣ ਜਾਣਗੀਆਂ ਸਾਰੀ ਸ਼ਰਟ ਦੇ ਵਿੱਚ। ਹੁਣ ਮੈਂ ਤੁਹਾਨੂੰ ਨੈਕ ਤੇ ਡਿਜ਼ਾਈਨ ਬਣਾਉਣਾ ਦੱਸਦੀ ਹਾਂ ਕਿ ਆਪਾਂ ਨੈਕ ਤੇ ਕਿੱਦਾਂ ਡਿਜ਼ਾਈਨ ਬਣਾਉਣਾ ਆ। ਹਾਂਜੀ, ਦੇਖੋ ਜਿਹੜਾ ਇਹਦਾ ਨੈਕ ਆ ਉਹ ਆਪਾਂ ਬਣਾਉਣਾ ਆ ਵੀ ਨੈਕ, ਵੀ ਸ਼ੇਪ 'ਚ ਬਣਾਵਾਂਗੇ। ਇਹ ਤੇ ਆਪਾਂ ਸੋਚ ਰਹੇ ਹਾਂ ਕਿ ਇਹਨੂੰ ਆਪਾਂ ਜਸਟ ਜਾਲੀ ਓ ਦੇਵਾਂਗੇ, ਨੈਕ ਤੇ ਜਾਲੀ ਦਾ ਡਿਜ਼ਾਈਨ ਦੇ ਦਾਂਗੇ, ਹੋਰ ਨਹੀਂ ਆਪਾਂ ਇਹਦੇ ਉੱਤੇ ਕੋਈ ਵੀ ਬੂਟੀ ਬਣਾਉਣੀ ਹੈਗੀ। ਜਾਲੀ ਕਿੱਦਾਂ ਬਣੂਗੀ ਦੇਖੋ, ਤੁਸੀਂ ਸਮਝ ਸਕਦੇ ਹੋ। ਜਿੱਥੇ ਆਪਾਂ ਮਾਰਕਿੰਗ ਕੀਤੀ ਹੋਈ ਹੈ ਨੈਕ ਦੀ, ਇਹਨੂੰ ਇਸ ਤਰੀਕੇ ਨਾਲ ਇੱਧਰੋਂ ਐਦਾਂ, ਇਹ ਬਿਲਕੁਲ ਨਾ ਧਿਆਨ ਨਾਲ ਬਣਾਉਣ ਵਾਲੀ ਹੈ ਜਾਲੀ ਵੀ, ਕਿਉਂਕਿ ਇਹ ਵੀ ਸ਼ੇਪ ਬਣੀ ਹੋਈ ਹੈ, ਵਿੰਗੀ ਟੇਢਾ ਵੀ ਹੋ ਸਕਦਾ ਸਟੈਪ। ਇਹ ਥੋੜ੍ਹਾ ਜਿਹਾ ਧਿਆਨ ਨਾਲ ਸਟੈਪ ਬਾਏ ਸਟੈਪ ਬਣਾਇਓ, ਜਿੰਨਾ ਕੱਪੜਾ ਪਹਿ ਉੱਪਰਲਾ ਚੱਕਿਓ ਉਨਾ ਹੀ ਨੀਚੋਂ, ਤਾਂ ਜੋ ਇਹ ਆਪਣੀ ਜਿਹੜੀ ਜਾਲੀ ਹੈ ਬਿਲਕੁਲ ਇਕੁਅਲ ਜਾਵੇ। ਇਹਦੀ ਸ਼ੇਪ ਹੈ ਜਿਹੜੀ ਇਸ ਤਰੀਕੇ ਨਾਲ ਜਾਣੀ ਚਾਹੀਦੀ ਆ। ਇਹਨੂੰ ਪੂਰੀ ਦੇਖਿਓ ਵੀ ਇਹ ਕਿੱਦਾਂ ਬਣ ਰਿਹਾ। ਆਪਾਂ ਇਹਨੂੰ ਇਹਦੇ ਲਵੇ ਹੀ ਇੱਕ ਡਿਜ਼ਾਈਨ ਹੋਰ ਦਵਾਂਗੇ ਇਸੇ ਤਰੀਕੇ ਨਾਲ, ਹੋਰ ਕਲਰ ਦਾ, ਉਹ ਵੀ ਤੁਸੀਂ ਦੇਖਿਓ ਵੀ ਕਿੱਦਾਂ ਬਣਦਾ ਹੈ ਆਪਣਾ। ਦੇਖੋ ਇਹਨੂੰ ਬਿਲਕੁਲ ਆਪਾਂ ਨਿਸ਼ਾਨੀ ਦੇ ਨਾਲ ਨਾਲ ਇੱਦਾਂ ਸ਼ੇਪ ਦੇ ਵਿੱਚ ਟਾਂਕੇ ਨੂੰ ਛੋਟੇ ਛੋਟੇ ਬਿਲਕੁਲ ਕੱਪੜਾ ਬਿਲਕੁਲ ਥੋੜ੍ਹਾ ਥੋੜ੍ਹਾ ਚੱਕਦੇ ਆਵਾਂਗੇ। ਇਸ ਤਰੀਕੇ ਨਾਲ ਆਪਾਂ ਨੈਕ ਦਾ ਡਿਜ਼ਾਈਨ ਦਵਾਂਗੇ।
ਹਾਂਜੀ, ਦੇਖੋ ਇਹ ਆਪਣਾ ਐਦਾਂ ਬਣ ਗਿਆ। ਹੁਣ ਮੈਂ ਤੁਹਾਨੂੰ ਇਹਦਾ ਅਗਲਾ ਸਟੈਪ ਦੱਸਦੀ ਹਾਂ ਵੀ ਅੱਗੇ ਆਪਾਂ ਇਹਨੂੰ ਹੋਰ ਕਿੱਦਾਂ ਬਣਾਉਣਾ ਆ। ਇਹ ਹਾਫ ਹਾਫ ਸਾਈਡ ਬਣ ਗਈ ਇਹਦੀ ਆਪਣੀ ਨੈਕ ਦੀ। ਦੇਖੋ, ਇਹ ਹਾਫ ਸਾਈਡ ਬਣ ਗਈ ਆਪਣੀ ਇਸ ਤਰੀਕੇ ਨਾਲ। ਹੁਣ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹਾਂ ਵੀ ਆਪਾਂ ਅੱਗੇ ਕਿਵੇਂ ਬਣਾਉਣਾ ਆ। ਹਾਂਜੀ, ਦੇਖੋ ਇਹ ਆਪਣੀ ਪਿੰਕ ਕਲਰ ਦੀ ਹੋ ਗਈ। ਇਹਦੇ ਲਵੇ ਹੀ ਆਪਾਂ ਕੰਬੀਨੇਸ਼ਨ ਦਵਾਂਗੇ, ਜਿੱਦਾਂ ਆਪਾਂ ਸ਼ਰਟ ਦੇ ਪੱਲੇ ਤੇ ਹਾਟ ਪਿੰਕ ਤੇ ਵਾਈਟ ਕਲਰ ਦੀ ਆਪਾਂ ਕੁੰਡੀ ਬਣਾਈ ਸੀ, ਪਿੰਕ ਕਲਰ ਦੀ ਆਪਾਂ ਵਿੱਚ ਬਾਕਸਾਂ ਦੇ ਜਾਲੀ ਲਿੱਕੀ ਸੀ, ਆਪਾਂ ਉਸੇ ਦੋਨੇ ਕਲਰਾਂ ਦਾ ਕੰਬੀਨੇਸ਼ਨ ਕਰਕੇ ਹੁਣ ਇੱਥੇ ਆਪਾਂ ਫੇਰ ਬਰੀਕ ਜਿਹੀ ਜਾਲੀ ਲੀਕ ਦਾਂਗੇ ਇਹਦੇ ਲਵੇ। ਨਾਲੇ ਤਾਂ ਆਪਣਾ ਥੋੜ੍ਹਾ ਨੈਕ ਹੈਵੀ ਹੋ ਜਾਊਗਾ, ਠੀਕ ਹੈ, ਐਦਾਂ। ਨਾਲੇ ਆਪਣਾ ਦੋਨੇ ਮਤਲਬ ਜਿਹੜੇ ਆਪਾਂ ਬਾਕਸਾਂ ਦੇ ਦੋਨੇ ਕਲਰ ਪਾਏ ਨੇ, ਉਹਨਾਂ ਦਾ ਕੰਬੀਨੇਸ਼ਨ ਹੋ ਜਾਊਗਾ ਐਦਾਂ ਹੀ। ਦੇਖੋ, ਐਦਾਂ ਆਪਾਂ ਨੈਕ ਨੂੰ ਡਿਜ਼ਾਈਨ ਦੇ ਦਾਂਗੇ। ਦੇਖੋ, ਇਸ ਤਰੀਕੇ ਨਾਲ ਆਪਣਾ ਐਵੇਂ ਪੂਰਾ ਨੈਕ ਬਣਾ ਦਾਂਗੇ ਆਪਾਂ, ਐਦਾਂ ਡਿਜ਼ਾਈਨ ਦੇ ਦਾਂਗੇ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ ਹੈ, ਹਨਾ, ਤਾਂ ਜੋ ਸਾਨੂੰ ਪਤਾ ਲੱਗੇ ਵੀ ਤੁਹਾਨੂੰ ਸਾਡੀ ਕਿਹੜੀ ਵੀਡੀਓ ਪਸੰਦ ਆ ਰਹੀ ਹੈ, ਕੰਮ ਕਿੰਨਾ ਕੁ ਸਾਡਾ ਤੁਹਾਨੂੰ ਵਧੀਆ ਲੱਗ ਰਿਹਾ, ਹਨਾ। ਅਸੀਂ ਹੋਰ ਮੋਟੀਵੇਟ ਹੋ ਕੇ ਹੋਰ ਤੁਹਾਡੇ ਲਈ ਨਵੇਂ ਡਿਜ਼ਾਈਨ ਲੈ ਕੇ ਆਈਏ, ਨਵੀਂ ਨਵੀਂ ਵੀਡੀਓਜ਼ ਤਿਆਰ ਕਰੀਏ। Thank you.